ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਗਾਇਕ Geeta Zaildar ਦੇ ਜਿੰਨੇ ਵੀ ਫੈਨਸ ਨੇ ਉਹਨਾਂ ਲਈ ਇੱਕ ਵੱਡੀ ਖੁਸ਼ਖਬਰੀ ਹੈ। ਪਿਛਲੇ ਦਿਨੀ ਅਸੀਂ Geeta Zaildar ਦੀ ਇੱਕ Interview ਕੀਤੀ ਸੀ ਅਤੇ ਉਹਨਾਂ ਨੇ ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਤੁਹਾਡਾ ਜਿਹੜਾ ਗਾਣਾ ਸੀਟੀ ਬੜਾ ਹਿੱਟ ਹੋਇਆ, ਉਸ ਤੋਂ ਬਾਅਦ ਉਹਦਾ ਦੂਸਰਾ ਭਾਗ ਵੀ ਆਇਆ, ਉਹ ਵੀ ਹਿੱਟ ਹੋਇਆ ਸੀ, ਤਾਂ ਉਸ ਤੋਂ ਬਾਅਦ ਜਿਹੜਾ ਤੀਸਰਾ ਪਾਰਟ ਹੈ ਸੀਟੀ ਗਾਣੇ ਦਾ ਉਹ ਕਦੋਂ ਤੱਕ ਆ ਰਿਹਾ? ਸੋ ਉਹਨਾਂ ਨੇ ਇੱਕ ਪੁਸ਼ਟੀ ਕੀਤੀ ਹੈ ਕਿ ਗਾਣਾ ਲਿਖਿਆ ਪਿਆ ਹੈ ਔਰ ਬਹੁਤ ਜਲਦ ਉਹ ਗਾਣਾ ਰਿਲੀਜ਼ ਕਰਨਗੇ। ਸੋ ਉਸ ਤੋਂ ਬਾਅਦ ਇਹ ਵੀ ਸਵਾਲ ਕੀਤਾ ਗਿਆ ਕਿ ਜੇਕਰ ਗਾਣਾ ਰਿਲੀਜ਼ ਹੁੰਦਾ ਹੈ ਤਾਂ ਉਹ Miss Pooja ਦੇ ਨਾਲ ਹੀ ਆਏਗਾ ਜਾਂ ਫਿਰ ਗੁਰਲੇਜ਼ ਅਖਤਰ ਦੇ ਨਾਲ ਆਏਗਾ? ਤਾਂ ਉਹਨਾਂ ਨੇ ਇਹ ਕਿਹਾ ਕਿ ਪਹਿਲੇ ਦੋ ਗਾਣੇ ਵੀ Miss Pooja ਦੇ ਨਾਲ ਆ, ਜੇਕਰ ਤੀਸਰਾ ਗਾਣਾ ਸੀਟੀ ਥ੍ਰੀ ਆਉਂਦਾ ਹੈ ਤਾਂ ਉਹ ਗਾਣਾ Miss Pooja ਦੇ ਨਾਲ ਹੀ ਆਏਗਾ। ਸੋ ਇੱਕ ਵੱਡੀ ਖੁਸ਼ਖਬਰੀ ਜਿਹੜੀ ਸਾਂਝੀ ਕੀਤੀ ਆ ਜਿੰਨੇ ਵੀ Geeta Zaildar ਦੇ ਫੈਨਸ ਨੇ। ਸੋ ਇਹ ਜਿਹੜਾ ਗਾਣਾ ਆ ਜਲਦੀ ਮਾਰਕੀਟ ਦੇ ਵਿੱਚ ਆ ਸਕਦਾ। ਸੋ ਬਹੁਤ ਗਾਣੇ Geeta Zaildar ਦੇ ਤੁਸੀਂ ਸੁਣੇ ਆ, ਸੈਰ ਗਾਣਾ ਹੋ ਗਿਆ ਜਾਂ ਫਿਰ ਹਾਰਟ ਹਾਰਟ ਬੀਟ ਜਿਹੜਾ ਗਾਣਾ ਹੋ ਗਿਆ। ਸੋ ਬਹੁਤ ਗਾਣੇ Geeta Zaildar ਦੇ ਹਿੱਟ ਹੋਏ ਨੇ, ਅੰਡਰ ਐਸਟੀਮੇਟ ਗਾਣਾ ਹੋ ਗਿਆ। ਸੋ ਬਹੁਤ ਜਲਦ ਉਹਨਾਂ ਨੇ ਇਹ ਪੁਸ਼ਟੀ ਕਰ ਦਿੱਤੀ ਹੈ, ਬਹੁਤ ਜਲਦ, ਕਿਉਂਕਿ ਗਾਣਾ ਲਿਖਿਆ ਪਿਆ ਹੈ, ਕਦੀ ਵੀ ਰਿਲੀਜ਼ ਕਰ ਸਕਦੇ, ਕਦੀ ਵੀ ਰਿਕਾਰਡ ਕਰਕੇ ਉਹ ਗਾਣਾ ਰਿਲੀਜ਼ ਕਰ ਸਕਦੇ ਆ। ਗਾਣਾ ਸੀਟੀ ਥ੍ਰੀ ਬਹੁਤ ਜਲਦ ਦਰਸ਼ਕਾਂ ਦੀ ਝੋਲੀ ਦੇ ਵਿੱਚ ਪੈ ਸਕਦਾ। ਸੋ ਹੋਰ ਉਹਨਾਂ ਨੇ ਇਸ ਗਾਣੇ ਬਾਰੇ ਕੀ ਕਿਹਾ, ਇਹ ਵੀਡੀਓ ਤੁਸੀਂ ਜ਼ਰੂਰ ਦੇਖਿਓ। ਸੀਟੀ ਵਨ ਆਇਆ ਪਹਿਲਾ, ਕਮਾਲ ਦਾ ਸਿਰਾ, ਉਸ ਤੋਂ ਬਾਅਦ ਸੀਟੀ ਟੂ ਆਇਆ, ਤੀਸਰਾ ਕਿਉਂ ਨਹੀਂ ਆਇਆ?
ਹਾਂਜੀ, ਐਕਚੁਅਲੀ ਤੀਸਰਾ ਇਹਦਾ ਰੀਜ਼ਨ ਇਹ ਸੀ ਵੀ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਮੈਂ ਸੋਲੋ ਗਾਣੇ ਕਰਨ 'ਚ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ ਤੇ ਡਿਊਟ ਜਿਹੜਾ ਸੀ, ਮੈਂ ਡਿਊਟ ਨੂੰ ਆਪਣੇ ਕੈਰੀਅਰ ਤੇ ਹੈਵੀ ਵੀ ਨਹੀਂ ਸੀ ਹੋਣ ਦੇਣਾ ਚਾਹੁੰਦਾ।
ਹੂੰ ਕਿਉਂ?
ਕਿਉਂ ਮੇਰੀ ਕੋਸ਼ਿਸ਼ ਸੀ ਕਿ ਮੈਂ ਸੋਲੋ ਆਰਟਿਸਟ ਰਵਾਂ ਜ਼ਿਆਦਾਤਰ ਤੇ ਡਿਊਟ ਮੈਨੂੰ ਹੁਣ ਵੀ ਬਹੁਤ ਚੰਗੇ ਲੱਗਦੇ, ਬੜੇ ਗਾਣੇ ਆਪ ਲਿਖਦਾ ਡਿਊਟ, ਪਹਿਲਾਂ ਵੀ ਗਾਏ ਵੀ ਬੜੇ ਨੇ, ਤੇ ਮੇਰੀ ਕੋਸ਼ਿਸ਼ ਰਹੀ ਵੀ ਮੈਂ ਸੋਲੋ ਜ਼ਿਆਦਾ ਗਾਵਾਂ ਤੇ ਡਿਊਟ ਵੀ ਮੈਂ ਜ਼ਰੂਰ ਨਾਲ ਰੱਖਾਂ ਕਿ ਲੋਕਾਂ ਨੂੰ ਵੀ ਐਂ ਲੱਗੇ ਵੀ ਅਸੀਂ ਦੋਨਾਂ, ਮੈਂ ਦੋਨੋਂ ਤਰੀਕਿਆਂ ਨਾਲ ਮੈਂ ਜਿਹੜਾ ਹੈਗਾ ਆਪਣੇ ਗੀਤ ਨਿਭਾ ਸਕਦਾ।
ਹੂੰ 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 ਬਿਲਕੁਲ।
ਤੇ ਸੀਟੀ ਥ੍ਰੀ ਤਾਂ ਹੀ ਡਿਲੇ ਹੋ ਗਿਆ ਕਿਉਂਕਿ ਮੈਂ ਸੋਲੋ ਜ਼ਿਆਦਾਤਰ ਸੋਲੋ ਵੱਲ ਨੂੰ ਤੁਰ ਪਿਆ ਸੀ ਤੇ ਮੇਰਾ ਇਕੱਲੇ ਦਾ ਕੈਰੀਅਰ ਬਹੁਤ ਜ਼ਿਆਦਾ ਸਕਸੈਸਫੁਲ ਜਾ ਰਿਹਾ ਸੀ, ਜੋ ਮੈਨੂੰ ਲੱਗਾ ਕਿ ਸ਼ਾਇਦ ਲੱਗਾ ਨਹੀਂ ਕਹਿ ਸਕਦੇ, ਇਸ ਕਰਕੇ ਮੇਬੀ ਟਾਈਮ ਪੈ ਗਿਆ।
ਹੂੰ ਉੱਦਾਂ ਸੀਟੀ ਥ੍ਰੀ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਆ ਸਕਦਾ?
ਦੇਖੋ ਜੀ, ਕੁਝ ਵੀ ਹੋ ਸਕਦਾ, ਕਹਿੰਦੇ ਆਉਣ ਵਾਲੇ ਸਮੇਂ ਤਾਂ ਕੋਈ ਵੀ ਚੀਜ਼ ਹੋ ਸਕਦੀ ਹੈ। ਹੁਣ ਤਾਂ ਇਸ ਟਾਈਮ ਇਦਾਂ ਦਾ ਚੱਲੇ ਕਿ ਹਰੇਕ ਚੀਜ਼ ਪੋਸੀਬਲ ਹੈ, ਇੰਪੋਸੀਬਲ ਕੁਝ ਵੀ ਨਹੀਂ, ਕੁਝ ਵੀ ਹੋ ਸਕਦਾ।
ਥੋੜ੍ਹਾ ਜਿਹਾ ਹਿੰਟ ਤਾਂ ਦਿਓ।
ਹਾਂਜੀ, ਮੈਂ ਲਿਖੇ ਨੂੰ ਬਹੁਤ ਚਿਰ ਹੋ ਗਿਆ ਤੇ ਹਾਂ, ਸਥਾਈ ਲਿਖ ਕੇ ਰੱਖੀ ਹੋਈ ਹੈ, but I don't know record ਹੋਏਗਾ ਜਾਂ ਨਹੀਂ ਹੋਏਗਾ, ਜਾਂ ਉਹ ਸਥਾਈ ਨੂੰ ਤੋੜ ਮਰੋੜ ਕੇ ਜਾਂ ਕੋਈ ਹੋਰ ਉੱਦਾਂ ਦਾ ਗਾਣਾ ਬਣਾਇਆ ਜਾਊਗਾ।
ਅੱਛਾ, ਲਿਖਿਆ ਆ। ਤੇ ਇੱਕ ਸਵਾਲ ਇਹ ਵੀ ਹੈ ਕਿ ਜੇ ਆਊਗਾ ਇਹ Miss Pooja ਦੇ ਨਾਲ ਆਊਗਾ ਜਾਂ ਗੁਰਲੇਜ਼ ਅਖਤਰ ਦੇ ਨਾਲ?
ਹਾਂਜੀ, ਨਹੀਂ, ਦੇਖੋ ਜੇ ਆਏਗਾ ਤਾਂ ਫਿਰ Miss Pooja ਦੇ ਨਾਲ ਹੀ ਆਏਗਾ, ਕਿਉਂਕਿ ਜਿਹੜੀ ਚੀਜ਼ ਜਿਨ੍ਹਾਂ ਦੇ ਨਾਮ ਤੇ ਰਜਿਸਟਰਡ ਹੋਈ ਹੋਵੇ, ਜਿਹੜੀ ਰਜਿਸਟਰੀ ਜਿਨ੍ਹਾਂ ਦੇ ਨਾਮ ਤੇ ਹੋਈ ਹੋਵੇ, ਮੇਰੇ ਹਿਸਾਬ ਨਾਲ ਉਹੀ ਆਰਟਿਸਟ ਹੋਣੇ ਚਾਹੀਦੇ ਆ।
ਹਾਂ ਹੂੰ।
ਤੇ ਗੁਰਲੇਜ ਉਹਨਾਂ ਨਾਲ ਹੋਰ ਬਹੁਤ ਗਾਣੇ ਕਰਦਾ ਮੈਂ ਤੇ ਉਹ ਵੀ ਕਰਦੇ ਰਵਾਂਗੇ, ਪਰ ਜੇ ਸੀਟੀ ਥ੍ਰੀ ਕੀਤਾ ਤਾਂ ਪੂਜਾ ਵਿੱਚ ਜ਼ਰੂਰ ਹੋਵੇਗੀ।